ਸਾਡੇ ਕੋਲ ਪਹਿਲਾਂ ਤੋਂ ਲਿਸਟਾਂ ਬਣਾਈ ਹੋਈ ਹੈਗੀ, ਅਸੀਂ ਆਇਡੈਂਟੀਫਾਈ ਕੀਤੇ ਹੋਏ ਨੇ ਘਰ। ਆ ਟਾਰਗੇਟਡ ਸਰਚ ਆਪਰੇਸ਼ਨ ਹੈਗਾ ਸਾਡਾ ਤੇ ਅਸੀਂ ਜਿਹੜੇ ਵੀ ਸ਼ੱਕੀ ਬੰਦੇ ਨੇ, ਜਿਨ੍ਹਾਂ ਦੀ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਡਰੱਗਸ ਦੀ, ਉਹਨਾਂ ਘਰਾਂ 'ਚ ਅਸੀਂ ਸਰਚ ਕਰਨ ਦੇ ਹਾਂ।
ਟੀਮਾਂ ਲਾਈਆਂ ਹੋਈਆਂ ਹੈਗੀਆਂ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਨਾਲ। ਉਹ ਹੋਟਲਾਂ 'ਚ ਵੀ ਜਿੱਥੇ ਨਜਾਇਜ਼ ਜਿਹੜਾ ਹੈਗਾ ਕਾਰੋਬਾਰ ਹੁੰਦਾ, ਉਹਦੇ ਤੇ ਵੀ ਜਿਹੜੀ ਹੈਗੀ ਆ ਰੇਡਾਂ ਕੀਤੀਆਂ ਜਾ ਰਹੀਆਂ।
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋ 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ।
ਸਰ, ਅੱਜ ਬਠਿੰਡਾ ਤਲਵੰਡੀ ਸਾਬੋ 'ਚ ਆਪਰੇਸ਼ਨ ਚਲਾਇਆ, ਸਰਚ ਆਪਰੇਸ਼ਨ ਕਿੱਥੇ ਕਿੱਥੇ ਚੱਲ ਰਿਹਾ ਸਰ? ਕਿੰਨੇ ਮੁਲਾਜ਼ਮ ਨਾਲ ਲੈ ਕੇ ਸਰਚਿੰਗ ਕਰ ਰਹੇ ਹੋ ਤੇ ਮੁੱਖ ਏਜੰਡਾ ਕੀ ਹੈ ਨਸ਼ੇ ਨੂੰ ਲੈ ਕੇ?
ਅੱਜ ਮਾਨਯੋਗ ਐਸਐਸਪੀ ਸਾਹਿਬ ਦੀ ਡਾਇਰੈਕਸ਼ਨਸ ਦੇ ਅਕੋਰਡਿੰਗ ਤਲਵੰਡੀ ਸਾਬੋ ਸਿਟੀ ਦੇ ਵਿੱਚ ਵਾਰਡ ਨੰਬਰ ਗਿਆਰਾਂ ਤੇ ਅਸੀਂ ਹੁਣ ਇੱਥੇ ਆਏ ਹਾਂ। ਇੱਥੇ ਸਾਡਾ ਸਰਚ ਅਭਿਆਨ ਚੱਲਣ ਡਿਆ ਹੈ। ਸਾਡੇ ਕੋਲ ਪਹਿਲਾਂ ਤੋਂ ਲਿਸਟਾਂ ਬਣਾਈ ਹੋਈ ਹੈਗੀ, ਅਸੀਂ ਆਇਡੈਂਟੀਫਾਈ ਕੀਤੇ ਹੋਏ ਨੇ ਘਰ। ਆ ਟਾਰਗੇਟਡ ਸਰਚ ਆਪਰੇਸ਼ਨ ਹੈਗਾ ਸਾਡਾ ਤੇ ਅਸੀਂ ਜਿਹੜੇ ਵੀ ਸ਼ੱਕੀ ਬੰਦੇ ਨੇ, ਜਿਨ੍ਹਾਂ ਦੀ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਡਰੱਗਸ ਦੀ, ਉਹਨਾਂ ਘਰਾਂ 'ਚ ਅਸੀਂ ਸਰਚ ਕਰਨ ਦੇ ਹਾਂ। ਉਹਦੇ ਵਿੱਚ ਦੋ ਡੀਐਸਪੀ ਸਾਹਿਬ ਨੇ, D S P Talwandi Sabo, D S P D, S H O Maur, Rama, Talwandi Sabo ਚੌਕੀ ਇੰਚਾਰਜ ਨਾਲ ਨੇ। ਆਲਮੋਸਟ ਸੌ ਪੁਲਿਸ ਮੁਲਾਜ਼ਮ ਨੇ ਤੇ ਅਸੀਂ ਅੱਜ ਇੱਥੇ ਸਰਚ ਕਰਨ ਦੇ ਹਾਂ। ਕਈ ਸ਼ੱਕੀ ਬੰਦੇ ਵੀ ਹੁਣ ਹਿਰਾਸਤ 'ਚ ਲਏ ਗਏ ਨੇ ਤੇ ਉਸ ਤੋਂ ਇਲਾਵਾ ਹੋਰ ਜਿਹੜੀ ਵੀ ਬਣਦੀ ਕਾਰਵਾਈ ਹੈ, ਉਹ ਅਸੀਂ ਕਰਨ ਦੇ ਹਾਂ ਤੇ ਡਿਟੇਲ ਦੇ ਵਿੱਚ ਜਿਹੜਾ ਇਹਦਾ ਆਊਟਪੁੱਟ ਹੈ, ਉਹ ਤੁਹਾਨੂੰ ਅਸੀਂ ਬਾਅਦ 'ਚ ਦੱਸਾਂਗੇ।
ਕੋਈ ਰਿਕਵਰੀ ਸਰ ਹੁਣ ਤੱਕ ਹੋਈ ਹੈ ਹੁਣ ਜੋ ਸਰਚ?
ਸਾਡਾ ਆਪਰੇਸ਼ਨ ਹਜੇ ਔਨਗੋਇੰਗ ਹੈ। ਕਈ ਸ਼ੱਕੀ ਬੰਦੇ ਅਸੀਂ ਹਿਰਾਸਤ 'ਚ ਲਏ ਹੈ। ਰਿਕਵਰੀ ਬਾਰੇ ਅਸੀਂ ਤੁਹਾਨੂੰ ਬਾਅਦ 'ਚ ਦੱਸ ਦੇਵਾਂਗੇ।
ਸਰ, ਕੋਈ ਹੋਟਲ ਵਗੈਰਾ ਵੀ ਚੈੱਕ ਕਰ ਰਹੇ ਹੋ ਜਿੱਥੇ ਨਸ਼ਾ ਵਗੈਰਾ ਜ਼ਿਆਦਾ ਵਿਕਦਾ ਹੈ ਜਾਂ ਕੋਈ ਗਲਤ ਕੰਮ ਹੋ ਰਿਹਾ?
ਜੋ ਵੀ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਮਾੜੇ ਅਨਸਰਾਂ ਦੀ, ਉਹ ਸਾਰੇ ਅਸੀਂ ਵੈਰੀਫਾਈ ਕਰਾਂਗੇ ਤੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਚੈੱਕ ਕਰਾਂਗੇ।
ਸ਼੍ਰੀ ਹਰਮਨਵੀਰ ਸਿੰਘ ਗਿੱਲ ਆਈਪੀਐਸ ਜੀ ਦੇ ਦਿਸ਼ਾ ਹਦਾਇਤਾਂ ਤੇ ਜਿਹੜਾ ਹੈਗਾ ਇਹ ਕਾਸੋ ਆਪਰੇਸ਼ਨ ਜਿਹੜੇ ਹੈਗੇ ਆ, ਸਮੇਂ-ਸਮੇਂ ਤੇ ਜਿਹੜੇ ਹੈਗੇ ਆ ਇਹ ਅ, ਮ, ਕ- ਕੀਤੇ ਜਾਂਦੇ ਹੈਗੇ ਆ। ਤੇ ਸਰਚ ਇਹਦੇ ਵਿੱਚ ਜਿਹੜੀ ਹੈਗੀ ਆ ਵੱਖ-ਵੱਖ ਮਹੱਲਿਆਂ ਦੀ, ਜਿਹੜੇ ਬਦਨਾਮ ਗਲੀ ਮਹੱਲੇ ਹੁੰਦੇ ਆ ਜਾਂ ਬਦਨਾਮ ਘਰ ਹੁੰਦੇ ਹੈਗੇ ਆ, ਉਹਨਾਂ ਦੀਆਂ ਜਿਹੜੀਆਂ ਹੈਗੀ ਆ ਗਲੀ ਮਹੱਲਿਆਂ ਦੀ ਸਰਚ ਕੀਤੀ ਜਾਂਦੀ ਹੈਗੀ ਹੈ। ਤੇ ਉਹਦੇ ਵਿੱਚ ਜਿਹੜੇ ਹੈਗੇ ਆ ਲਵਾਰਿਸ ਵਹੀਕਲ ਵਗੈਰਾ ਜਾਂ ਲਵਾਰਿਸ ਜਿਹੜੀ ਹੈਗੀ ਆ ਕੋਈ ਅ, ਜਿਨ੍ਹਾਂ ਦੇ ਕਾਗਜ਼ ਪੱਤਰ ਦੇਖ ਕੇ ਮੌਕੇ ਤੇ ਹੀ ਉਹਨਾਂ ਨੂੰ ਜਿਹੜੇ ਛੱਡੇ ਜਾਂਦੇ ਆ ਤੇ ਜਿਹੜੇ ਲਵਾਰਿਸ ਹੁੰਦੇ ਆ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜੀ ਕੋਈ ਬੰਦੇ ਨਸ਼ਾ ਪੱਤਾ ਵੇਚਦੇ ਹੈਗੇ ਆ, ਉਹਨਾਂ ਨੂੰ ਵੀ ਜਿਹੜਾ ਹੈਗਾ ਸਲਾਖਾਂ ਦੇ ਪਿੱਛੇ ਜਿਹੜਾ ਭੇਜਿਆ ਜਾਂਦਾ ਹੈ।
ਸਰ, ਹੁਣ ਤੱਕ ਕੋਈ ਸ਼ੱਕੀ ਵਿਅਕਤੀ ਕਾਫੀ ਫੜ- ਅ, ਫੜੇ ਨੇ, ਕੋਈ ਰਿਕਵਰੀ ਵੀ ਕੀਤੀ ਹੈ? ਕਿੰਨੇ ਕੁ ਸ਼ੱਕੀ ਵਿਅਕਤੀਆਂ ਨੂੰ ਜਿਹੜਾ ਅ, ਤੁਸੀਂ ਰਾਉਂਡ ਅਪ ਕੀਤਾ ਹੈਗਾ?
ਇਹਦੇ ਵਿੱਚੋਂ ਜਿਹੜਾ ਹੈਗਾ ਹਾਲੇ ਇਹਨਾਂ ਦੇ ਜਿਹੜੇ ਹੈਗੇ ਵਹੀਕਲ ਵਗੈਰਾ ਅਸੀਂ ਕਬਜ਼ੇ ਦੇ ਵਿੱਚ ਲਏ ਆ ਤੇ ਮੋਬਾਈਲ ਲਏ ਆ। ਉਹਨਾਂ ਨੂੰ ਅਸੀਂ ਵੈਰੀਫਾਈ ਕਰਕੇ ਤੇ ਜੇ ਇਹਨਾਂ ਦੇ ਕੋਲ ਜੈਨੂਅਨ ਕਾਗਜ਼ ਪੱਤਰ ਹੋਣਗੇ ਤੇ ਜਾਂ ਜੈਨੂਅਨ ਉਹ ਮੋਬਾਈਲ ਫੋਨ ਵਗੈਰਾ ਹੋਣਗੇ, ਤਾਂ ਉਹ ਜਿਹੜੇ ਹੈਗੇ ਆ ਇਹਨਾਂ ਦੇ ਵਾਪਸ ਕਰਤੇ ਜਾਣਗੇ ਤੇ ਨਹੀਂ ਤਾਂ ਫਿਰ ਇਹ ਜਿਹੜੀ ਹੈਗੀ ਆ ਬਣਦੀ ਇਹਨਾਂ ਤੇ ਲੀਗਲ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ।
ਹੋਟਲਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ, ਜਿਵੇਂ ਘਰਾਂ 'ਚ ਵੀ ਕੀਤੀ, ਹੋਟਲਾਂ ਦੀ ਵੀ ਕੀਤੀ ਜਾ ਰਹੀ ਹੈ ਕੋਈ?
ਹਾਂਜੀ, ਇਹ ਹੋਟਲਾਂ ਤੇ ਵੀ ਅਸੀਂ ਜਿਹੜੀਆਂ ਅੱਜ ਟੀਮਾਂ ਲਾਈਆਂ ਹੋਈਆਂ ਹੈਗੀਆਂ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਨਾਲ, ਉਹ ਹੋਟਲਾਂ 'ਚ ਵੀ ਜਿੱਥੇ ਨਜਾਇਜ਼ ਜਿਹੜਾ ਹੈਗਾ ਕਾਰੋਬਾਰ ਹੁੰਦਾ, ਉਹਦੇ ਤੇ ਵੀ ਜਿਹੜੀ ਹੈਗੀ ਆ ਰੇਡਾਂ ਕੀਤੀਆਂ ਜਾ ਰਹੀਆਂ।
ਤੇ ਸਰ, ਅ- ਕੀ ਮੈਸੇਜ ਦੇਣਾ ਚਾਹੋਗੇ ਕਿ ਲਗਾਤਾਰ ਜਾਰੀ ਰਹਿਣੇ ਆ?
ਮੈਸੇਜ ਇਹ ਹੈ, ਮਾਨਯੋਗ ਐਸਐਸਪੀ ਸਾਹਿਬ ਨੇ ਜਦੋਂ ਤੋਂ ਇੱਕੀ ਗਿਆਰਾਂ ਤੋਂ ਅ, ਇਸ ਜ਼ਿਲ੍ਹੇ ਦਾ ਜਿਹੜਾ ਚਾਰਜ ਅ, ਸੰਭਾਲਿਆ ਹੈਗਾ, ਉਹਦੇ 'ਚ ਇਹਦੇ 'ਚ ਕ੍ਰਾਈਮ 'ਚ ਜਿਹੜੀ ਹੈਗੀ ਹੈ ਬਠਿੰਡਾ ਜ਼ਿਲ੍ਹੇ 'ਚ ਕਾਫੀ ਗਿਰਾਵਟ ਆਈ ਹੈ, ਜਿਹੜਾ ਕਿ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਸਖਤੀ ਦੇ ਕਾਰਨ ਹੀ ਜਿਹੜਾ ਹੈਗਾ ਸੰਭਵ ਹੋ ਸਕਿਆ ਹੈਗਾ। ਤੇ ਇਹੋ ਜਿਹੇ ਜਿਹੜੇ ਅ, ਅਫਸਰ ਹੈਗੇ ਆ, ਮਤਲਬ ਅੱਗੇ ਹੋ ਕੇ ਜਿਹੜੇ ਲੱਗਦੇ ਆ ਤੇ ਸਟੈਂਡ ਲੈਂਦੇ ਆ, ਤੇ ਇਹੋ ਜਿਹੇ ਅਫਸਰਾਂ ਦੇ ਅ, ਬਦੌਲਤ ਹੀ ਜਿਹੜਾ ਹੈਗਾ ਨਸ਼ੇ ਨੂੰ ਤੇ ਹੋਰ ਜਿਹੜਾ ਹੈਗਾ ਕ੍ਰਾਈਮ ਨੂੰ ਜਿਹੜੀ ਹੈ ਠੱਲ੍ਹ ਪਾਈ ਜਾ ਸਕਦੀ।
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋ 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ।